ਖੇਤ ਕਣਕ ਵਾਲਾ ਹੀ ਹੈ, ਵੇਖੋ ਆ, ਤੇ ਕਣਕ ਦੇ ਉੱਤੇ ਹੀ ਸਾਰੇ ਬੈਠੇ ਤੁਸੀਂ, ਤਾਂ ਹੀ ਉੱਚਾ ਨੀਵਾਂ ਨਾ ਸੁਹਾਗਾ ਫੇਰਿਆ ਹੁੰਦਾ। ਜਿਹੜਾ ਪੱਧਰਾ ਹੁੰਦਾ ਉਹਦੇ ਤੇ ਬਹਿਣਾ ਸੌਖਾ ਹੁੰਦਾ। ਹੁਣ ਇੱਕ ਨੇ ਕਣਕ ਹੀ ਛੱਡਤੀ, ਕਈ ਕਹਿਣਗੇ ਲੈ ਪੱਧਰਾ ਹੀ ਨਹੀਂ ਕਰਿਆ ਥੱਲਿਓਂ, ਚੱਜ ਤਰ੍ਹਾਂ ਬਹਿਣ ਨੂੰ ਸੈੱਟ ਨਹੀਂ, ਕਈ ਇਦਾਂ ਹੀ ਸੋਚੀ ਜਾਂਦੇ ਹੁੰਦੇ ਨੇ। ਪਰ ਇੱਕ ਨੇ ਕਣਕ ਵਾਲਿਆ ਵੇਖੋ ਕਿੰਨੀ ਜਗ੍ਹਾ ਖਾਲੀ ਰੱਖੀ ਹੈ। ਪਰ ਸਗੋਂ ਕਈ ਦਬਣ ਨਾਲ ਕਣਕ ਦਬਦੀ ਨਹੀਂ ਹੁੰਦੀ। ਪਿੱਛੇ ਜਿਹੇ ਇੱਕ ਦੀਵਾਨ ਲੈਣ ਆਏ, ਮੈਂ ਕਿਹਾ ਕਣਕ ਦੇ ਉੱਤੇ ਹੀ, ਕਹਿੰਦੇ ਐ ਕਿਵੇਂ ਕਣਕ, ਸਾਡੀ ਕਣਕ ਦਬ ਜੂ ਸਾਰੀ। ਦਬਣੀ ਨਹੀਂ ਆ, ਬਾਕੀ ਖੇਤਾਂ ਨਾਲੋਂ ਸਗੋਂ ਸੋਹਣੀ ਹੋਣੀ ਹੈ, ਵੇਖ ਲਿਓ, ਵਧੀਆ ਹੀ ਹੁੰਦੀ ਹੈ। ਸੋ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ, ਉਹ ਦੁਬਾਰਾ ਹੋ ਜਾਂਦੀ ਹੈ। ਉਹਨੂੰ ਵੀ ਫਿਕਰ ਹੈ ਜਿਹੜੇ ਸਾਲ ਜ਼ਿਆਦਾ, ਇਹ ਸਿਸਟਮ ਹੈ ਵੇਖੋ, ਧੱਕਾ ਹੁੰਦਾ ਨਾ ਜਿਹੜੇ ਸਾਲ ਦਰਖਤਾਂ ਨਾਲ ਜ਼ਿਆਦਾ, ਜਿਹੜੇ ਸਾਲ ਜ਼ਿਆਦਾ ਹਨੇਰੀਆਂ ਚੱਲਣਗੀਆਂ, ਜ਼ੋਰ ਲੱਗਦਾ ਦਰਖਤਾਂ ਦਾ, ਉਸ ਸਾਲ ਫਲ ਜ਼ਿਆਦਾ ਆਉਂਦਾ ਹੈ, ਜ਼ਿਆਦਾ ਫਲ ਲੱਗਦਾ ਹੈ, ਕਿਉਂਕਿ ਦਰਖਤ ਨੂੰ ਐਂ ਲੱਗਦਾ ਵੀ ਮੇਰੇ ਤੇ ਖਤਰਾ ਹੈ, ਉਹ ਜ਼ਿਆਦਾ ਬੀਜ ਪੈਦਾ ਕਰਦਾ ਆਪਣੀ, ਜ਼ੋਰ ਜ਼ਿਆਦਾ ਲਾਉਂਦਾ ਹੈ। ਇਹ ਕਣਕ ਨੂੰ ਪਤਾ ਲੱਗਣਾ ਵੀ ਖਤਰਾ ਹੈ ਬਾਕੀ ਖੇਤਾਂ ਨਾਲੋਂ। ਇਹਨੂੰ ਹੋਣਾ ਵੀ ਚੰਗੀ ਭਲੀ ਹੋਈ ਸੀ, ਆਹ ਕੀ ਹੋ ਗਿਆ ਮੈਨੂੰ, ਇਹ ਕੀ ਹੋ ਗਿਆ, ਦਬ ਗਈ। ਇਹ ਫਿਰ ਇਹਨੇ ਇੱਕ ਰਗ, ਜਿਵੇਂ ਕਹਿੰਦੇ ਨਾ ਬੰਦਾ ਸੁਚਾਲਾ ਹੋਵੇ ਤੇ ਇੱਕ ਰਗ ਵੱਧ ਹੁੰਦੀ ਉਹਦੇ 'ਚ, ਕਹਿੰਦੇ ਨਹੀਂ ਕਈ, ਉਹਦੇ 'ਚ ਇੱਕ ਰਗ ਵੱਧ ਹੁੰਦੀ ਹੈ। ਅਸਲ ਦੇ ਵਿੱਚ ਇਹ ਕੁਦਰਤ ਦਾ ਸਿਸਟਮ ਹੈ, ਇਹ ਸਾਨੂੰ ਨਹੀਂ ਪਤਾ। ਇਹਨੂੰ ਫਿਕਰ ਪੈ ਜਾਣਾ ਵੀ ਹੁਣ ਮੈਂ ਨਾ ਨਾ ਵਧੀ, ਬਾਕੀਆਂ ਤੋਂ ਥੱਲੇ ਰਹਿ ਜਾਣਾ। ਕੁਝ ਹੋ ਗਿਆ ਜਿਹੜਾ ਇੰਨੇ ਬੰਦੇ ਆ ਗਏ ਇੱਥੇ, ਬਹਿ ਗਏ ਉੱਤੇ ਆ ਕੇ, ਮੈਨੂੰ ਤੇ ਦੱਬ ਹੀ ਦਿੱਤਾ ਇਹਨਾਂ ਨੇ। ਇਹਨੇ ਦੂਜੀ ਕਣਕ ਨਾਲੋਂ ਜ਼ੋਰ ਨਾਲ ਉੱਠਣਾ ਹੁੰਦਾ ਹੈ। ਇਹ ਕੁਦਰਤ ਦਾ ਵਿਧਾਨ ਹੈ ਭਾਈ, ਇਹ ਸਿਸਟਮ ਹੈ। ਜਦੋਂ ਜ਼ਿਆਦਾ ਧੱਕਾ ਦਰਖਤਾਂ ਨਾਲ ਹੁੰਦਾ ਹੈ ਨਾ, ਦਰਖਤ ਓਨਾ ਜ਼ਿਆਦਾ ਵੱਧਦੇ ਆ। ਆ ਜਿੰਮ ਵਾਲੇ ਜਿਹੜੇ ਹੁਣ ਡੌਲਿਆਂ ਨੂੰ ਫਿਕਰ ਹੀ ਪੈਂਦਾ, ਹੋਰ ਕੀ ਹੈ। ਜਦੋਂ ਤੂੰ ਜਾ ਕੇ ਜਿੰਮ ਕਰਦਾ ਹੈ, ਉਹਨਾਂ ਨੂੰ ਤੋੜਦਾ ਹੈ, ਤੇ ਸਰੀਰ ਅੱਗੋਂ ਪਤਾ ਕੀ ਕਹਿੰਦਾ? ਇਹ ਬੰਦਾ ਮੇਰੇ ਨਾਲ ਧੱਕਾ ਕਰਦਾ, ਉਹ ਵਧਾ ਲੈਂਦਾ ਆਪਣੇ ਆਪ ਨੂੰ। ਹੁਣ ਤੋੜ, ਹੋਰ ਤੋੜ, ਉਹ ਹੋਰ ਵਧਾਊ, ਹੋਰ ਤੋੜ, ਹੋਰ ਵਧਾਊ। ਅਸਲ ਦੇ ਵਿੱਚ ਬਾਡੀ ਤੇਰੇ ਨਾਲ ਮੁਕਾਬਲਾ ਕਰ ਰਹੀ ਹੈ ਵੀ ਜੇ ਤੂੰ ਮੈਨੂੰ ਜਿੰਮ 'ਚ ਤੋੜੇਗਾ, ਓਨਾ ਹੀ ਆਪਣੇ ਆਪ ਨੂੰ ਐਂ ਕੱਢ ਲੈਂਦੀ ਬਾਹਰ ਵੀ ਆ ਹੋਣਾ। ਇਹ ਸਰੀਰ ਦਾ ਸੈਟਅਪ ਹੈ। ਡੌਲਿਆਂ ਨੂੰ ਐ ਲੱਗਦਾ ਧੱਕਾ ਹੋਣ ਲੱਗਿਆ ਸਾਡੇ ਨਾਲ, ਉਹ ਚੌੜਾ ਕਰ ਲੈਂਦੇ ਨੇ ਆਪਣੇ ਆਪ ਨੂੰ, ਸੈੱਲ ਆਪਣੇ ਆਪ ਨੂੰ ਵਧਾ ਲੈਂਦੇ ਨੇ। ਇਸੇ ਕਰਕੇ ਜਿੰਨਾ ਬੰਦਾ ਸਰੀਰ ਨੂੰ ਜ਼ਿਆਦਾ ਵਾਹੁੰਦਾ ਹੈ, ਉਹਦਾ ਸਰੀਰ ਓਨਾ ਹੀ ਤਕੜਾ ਹੁੰਦਾ। ਸਾਨੂੰ ਡਰ ਲੱਗਦਾ ਵੀ ਜੇ ਕੰਮ ਜ਼ਿਆਦਾ ਕਰਾਂਗੇ ਰਗੜੇ ਜਾਵਾਂਗੇ, ਮਾਰੇ ਜਾਵਾਂਗੇ। ਜ਼ਿਆਦਾ ਕੰਮ ਨਾਲ ਜ਼ਿਆਦਾ ਸਰੀਰ ਤਕੜਾ ਹੁੰਦਾ। ਸਰੀਰ ਨੂੰ ਪਤਾ ਵੀ ਇਹ ਮੇਰੇ ਤੇ ਪਈ ਹੈ, ਮੈਨੂੰ ਕਰਨੀ ਪੈਣੀ ਹੈ। ਇਸ ਕਰਕੇ ਇਹ ਫਸਲਾਂ ਸਗੋਂ ਜ਼ਿਆਦਾ ਹੁੰਦੀਆਂ।